ਉਹੀ ਬਸ ਗਲਤੀ ਹੋ ਗਈ ਬਸ ਨਹੀਂ ਮਾਰਿਆ ਕਿਉਂਕਿ ਕੀ ਗਲਤੀ ਕਰਨੀ ਕਰ ਕੀ ਕਰਨ ਦਾ ਮੈਂ ਸਾਰਾ ਦਾ ਕਮੈਂਟ ਮੈਂ ਕਹਿਆ ਤਾਂ ਕੀ ਕਰਨ ਕੀ ਸੀ ਚਲੋ ਚਲੋ ਜੀ ਦੱਸਦੇ ਵੀ ਕੀ ਕਿਨੇ ਰਚਾ ਸੰਤਰ ਕੀ ਸਾਰੀ ਗੱਲਬਾਤ ਹੋਈ ਆ ਸਰ ਮੇਰੀ ਮੰਮੀ ਨੂੰ ਪਤਾ ਜੋ ਪਤਾ ਉਹਨਾਂ ਕੋਲੇ ਗਲਤੀ ਹੋ ਗਈ ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋਸ ਸਰ ਮੈਨੂੰ ਕੁਝ ਨਹੀਂ ਪਤਾ ਕੀ ਕਹਿੰਦੀ ਮੰਮੀ ਤੇਰੀ ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਝ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ ਗਲਤੀ ਹੋ ਗਈ ਕਹਿੰਦੀ ਮੇਰੇ ਕੋਲ ਉਹ ਰੋਕ ਬਸ ਓਏ ਇੱਕ ਮਿੰਟ ਬਾਜੀ ਸਰ ਮਾਰਨ ਦਾ ਕੋਈ ਕਾਰਨ ਨਹੀਂ ਕੁਝ ਨਹੀਂ ਪਤਾ ਸਰ ਮੈਨੂੰ ਬਸ ਤੇ ਬਰਦ ਪਾਸ ਮਿਆਲਗਾ ਆਇਆ ਸੀਗਾ ਉਹ ਤੇ ਉਸ ਦਿਨ ਉਹ ਅਮਰਪ੍ਰੀਤ ਕੌਰ ਸਕੂਟਰੀ ਐਕਵਰਸ ਸਵਾਰ ਹੋ ਕੇ ਪਿੰਡ ਸ਼ੀਨਾ ਬੇੜ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ ਤੇ ਜਦੋਂ ਉਹ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਹਿਰ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਲਾਂ ਤਾਂ ਉਹਨਾਂ ਪਾਸੋਂ ਕੋਈ ਸੋਨੇ ਦੇ ਗਹਿਣੇ ਕਿਸੇ ਅਨਨੋਣ ਬੰਦਿਆਂ ਨੇ ਸੋਨੇ ਦੇ ਗਹਿਣੇ ਕੋਹਨ ਦੀ ਕੋਸ਼ਿਸ਼ ਕੀਤੀ ਸੀ ਜੋ ਦਰਾਨੇ ਜਦੋਂ ਬਿੜੀ ਹੈਗਾ ਇਹਦੇ ਵਿੱਚ ਅਮਨਪ੍ਰੀਤ ਕੌਰ ਦੀ ਲਟੇਰਿਆਂ ਨਾਲ ਝੜਪ ਹੋਈ ਸੀ ਉਹ ਜਿਹਨਾਂ ਨੇ ਅਮਨਪ੍ਰੀਤ ਕੌਰ ਨੂੰ ਤੱਕਾ ਮਾਰ ਕੇ ਨਰਵਸ ਹੋ ਦੱਸ ਸੋ ਪਾਣੀ ਡੂੰਗਾ ਹੋਣ ਕਰਕੇ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੋਬ ਗਈ ਸੀ ਪਾਣੀ ਵੀ ਡੁੱਬ ਗਈ ਸੀ ਤੇ ਜਿਹੜੇ ਸਲਟੇਰੀ ਸੀਗੇ ਉਹ ਸੋਨੇ ਦੇ ਗਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ ਨਿਯੂਸ ਕੇ ਮਕਦਮਾ ਨੰਬਰ 22 ਮਿਤੀ 28/3/2025 ਜਿਉਰਮ 109 304 ਬੀ ਐਨ ਐਸ ਥਾਣਾ ਤੇ ਬੜ ਬਕੇ ਨਾਮ ਲੋਗ ਦੇ ਖਿਲਾਫ ਦਰਜ ਕਰ ਦਿੱਤਾ ਸੀ ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੇ ਕੰਟੀਨਿਊਸ ਚ ਗੱਲ ਜਦੋਂ ਦੋਸ਼ਿਆਂ ਨੂੰ ਟੈਸਟ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਐਨਾਲਿਸਿਸ ਜਿਹੜੀ ਟੀਮਾਂ ਜਿਹੜੇ ਟੈਕਨੀਕਲ ਤਕਰੀਰ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਉਹ ਦਰਾਨੇ ਤਬਤੀਸ਼ ਇੱਕ ਨਵਾਂ ਇਹਦਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ ਇਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਦੇਣ ਦਾਜ ਦੇ ਤੇ ਬੱਚਾ ਨਾਉਣ ਕਰਕੇ ਤੰਗ ਪ੍ਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮੋਸ਼ਰਾਂ ਹੋ ਕੇ ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨੈਤ ੱੱਕਾ ਮਾਰ ਕੇ ਸੌੜਦਾ ਸੀ। ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੋਕਬ ਬRAND ਹੋ ਗਈ ਸੀ ਜਿਸ ਤੇ ਇਸ ਮਕਾਮੇ ਵਿੱਚ ਜੁਰਮ 103 62 BNS ਦਾ ਵਾਅਦਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਜੀਤ ਕੌਰ ਤੇ ਸੱਸ ਸਤਸਪਿੰਦਰ ਕੌਰ ਤੇ ਪਤੀ ਕਾਜ ਦੇ ਕੋਈ ਰੈਸਟ ਕਰ ਲਿਆ ਗਿਆ। ਉਹ ਲਗਾ ਸਾਰੀ ਨੂੰ ਕਿੰਸਾ ਇਹਦੇ ਵਿੱਚ ਫਰਦਰ ਗ੍ਰੀ ਹੈਗੀ ਅਸੀਂ ਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਰੀਸ਼ ਕਰ ਰਹੇ ਹਾਂ ਰਮਾਂਡ ਲਵਾਂਗੇ ਇਹਨਾਂ ਦਾ ਦੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੇ ਕੋਈ ਕਿਸੇ ਦੇ ਵਿੱਚ ਮੁੱਲੇ ਸਾਹਮਣੇ ਆਈ ਤਾਂ ਉਹਨੂੰ ਅਸੀਂ ਉਹਦੇ ਖਾਤੇ ਕਰਕੇ ਕੀਤੀ ਜਾਊ ਸਰ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਲੋਟ ਹੋਈ ਹੈ ਲੋਟ ਯਾਨੇ ਵਗੈਰਾ ਇਹਨਾਂ ਨੇ ਮੱਚ ਛੋੜ ਦਿੱਤੇ ਜਾਂ ਬਰਾਮਤ ਹੋਏ ਨਹੀਂ ਨੀ ਲੋਟ ਵਾਲੀ ਗੱਲ ਜਿਹੜੀ ਹੈਗੀ ਹੈ ਹੁਣ ਪਾਰਟ ਇਸ ਇਨਵੈਸਟੀਗੇਸ਼ਨ ਇਸ ਲਈ ਵਿਚਾਰ ਰਹੇ ਹਾਂ ਬੰਦੇ ਇੰਜੀਨੀਅਰ ਪ੍ਰੋਪਰ ਰਮਾਂਡ ਲੈ ਕੇ ਤਫਰੀਸ਼ ਕਰਾਂਗੇ ਜੋ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਸਭ ਵੀ ਅਸੀਂ ਸਾਡੇ ਕੋਲ ਖੋਈ ਹੈ ਲੇਕਿਨ ਅਸਲੀ ਕੁਝ ਹੋਰ ਸਾਹਮਣੇ ਆਈ ਹੈ ਤਾਂ ਪੁੱਛੋ ਕਿ ਇਹ ਸ਼ੱਕ ਪਿਆ ਕਿ ਕੀ ਕਹਾਣੀ ਦਾ ਸੌਸਾ ਹੋ ਸਕਦੀ ਆ ਕਿ ਨਾ ਫਿਰ ਨਿੱਕੀ ਕਹਾਣੀ ਬੇਸ ਕਿਵੇਂ ਹੋ ਸਕਦੀ ਸੀ ਇਹ ਜਿਸ ਤੋਂ ਜਿਸ ਨਾਲ ਦੇ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੌਕੇ ਜਿਹੜਾ ਬਿਜ਼ਨਸ ਸਪੋਰਟ ਕੀਤਾ ਸੀ ਨਾਮ ਕ੍ਰਾਈਮ ਉਤੋਂ ਵੀ ਗੱਲ ਥੋੜੀ ਇਹਨਾਂ ਦੀ ਗੱਲਾਂ ਆਪਰਚੂਨਿਟੀ ਦੀ ਕਨਵਰਸੇਸ਼ਨ ਬਗਾਲ ਡਾਊਟਫੁਲ ਲੱਗ ਰਹੀ ਸੀ ਪਲੱਸ ਜਿਹੜੀ ਹੈਗੀ ਟੈਕਨੀਕਲ ਨਰਸਿੰਗ ਕੀਤਾ ਗਿਆ ਸੋ ਇਸ ਤੋਂ ਬਾਅਦ ਇਹ ਗੱਲ ਸਾਹਮਣੇ ਫਰਦਰ ਜਿਹੜੀ ਹੈਗੀ ਇਹ ਗੱਲ ਕਲੀਅਰ ਹੋਈ ਹੈ ਵੀ ਇਹ ਇਹਨਾਂ ਨਾਲ ਕੁਝ ਚੀਜ਼ ਥੋੜੀ ਸਟੋਰੀ ਬਣਾਈ ਲੱਗਦੀ ਤੇ ਜਿਸ ਕਾਬਿਦ ਗੁਨਾਹ ਕਰਦੀ ਪੂਰੀ ਜੋ ਫਿਕਰ ਵੀ ਰੋ ਰੋ ਕੋ ਨਾ ਉਹ ਤੇ ਅਭੀ ਤਾਂ ਗੁਮਾਂ ਕਰਦੀ ਨਹੀਂ ਅਹ ਨਹੀਂ ਬਿਲਕੁਲ ਬਿਲਕੁਲ ਪਹਿਲਾਂ ਸਟੋਰੀਜ਼ ਨੇਚੂਰਲੀ ਬਣਾਈ ਉਹਨੇ ਲੇਕਿਨ ਅਸਲੀਅਤ ਜਿਹੜਾ ਹੈਗਾ ਉਹ ਬਾਅਦ ਚ ਕਲੀਅਰ ਹੋਈ ਹੈ ਉਸ ਵਾਰ ਫਤਕ ਦੀ ਹੈਗੀ ਗੱਲ ਕਲੀਅਰ ਹੋ ਗਈ ਹੈ ਵੀ ਇਹ ਮਾਰਟਰਡ ਹੈਗਾ ਨਾ ਆਪ ਹੀ ਇਹਦੇ ਮੁੰਡੇ ਨੇ ਤੇ ਨੇ ਇਸ ਵਾਰ ਦਾ ਤਾਂ ਅੰਜਾਮ ਕਿਵੇਂ ਦਿੱਤਾ ਗਿਆ ਤੇ ਉਹ ਤਾਂ ਵੀ ਸੁਭਾ ਕਰ ਕਿਵੇਂ ਟੱਕਾ ਦੇ ਤੱਕਾ ਦੇ ਕਿ ਆ ਦੋਨਾਂ ਦੀ ਦੋਨਾਂ ਦੀ ਪਹਿਲਨੀ ਸੀ ਦੋਨਾਂ ਦੀ ਆਪ ਜੀ ਹੀ ਪਲਾਨਿੰਗ ਸੀ ਵੀ ਅਸੀਂ ਜਿਹੜੀ ਹੈਗੇ ਉਥੋਂ ਜਦੋਂ ਇਹ ਉਥੋਂ ਚੱਲੇ ਨੇ ਲੜਕੀ ਦੇ ਪੇਕੇ ਦੇ ਘਰੋਂ ਚੱਲੇ ਨੇ ਇਹ ਇਹਨਾਂ ਦੀ ਮੁੰਡੇ ਦੀ ਆਪ ਵਿੱਚ ਪੇਰੇ ਆਪ ਵਿੱਚ ਕਨਵਰਸੇਸ਼ਨ ਗੱਲ ਦੀ ਮਾਂ ਮਾਂ ਦੇ ਪੁੱਤਰ ਦੀ ਗੱਲ ਹੋ ਗਈ ਸੀ ਲੜਕੀ ਨੂੰ ਲੈ ਕੇ ਆਈ ਸਰ ਜਿਆਦਾ ਮਤਲਬ ਬੰਦ ਲੈ ਕੇ ਜਾਂਦੀ ਨਹੀਂ ਇਹ ਲੜਕੀ ਲੜਕੀ ਆਪਣੀ ਪੇਕੇ ਤੋਂ ਆ ਰਹੀ ਹੈ ਲੜਕੀ ਜਦੋਂ ਪੋਣਾ ਕਰਦਾ ਨਾ ਪੂਜਾ ਮਾਇਆ ਕਰਦਾ ਨਹੀਂ ਨਹੀਂ ਐਕਚੁਅਲੀ ਕੀ ਹੈ ਲੜਕੀ ਜਿਹੜੀ ਸੱਸ ਹੈ ਉਹ ਲੜਕੀ ਦੇ ਪੇਕੇ ਨਾਲ ਹੀ ਗਈ ਸੀ ਉੱਥੇ ਗਈ ਸੀ ਉਹ ਪੇਕੇ ਤੋਂ ਵਾਪਸ ਆ ਰਹੀ ਸੀ ਇਹਨੂੰ ਪਤਾ ਸੀ ਪਹਿਲੇ ਡਿਊਰਿੰਗ ਇਨ ਬਿਟਵੀਨ ਇਹਨਾਂ ਆਪ ਵਿੱਚ ਕਨਵਰਸੇਸ਼ਨ ਹੋਈ ਸੀ ਮਾਂ ਪੁੱਤਰ ਦੀ ਜਦੋਂ ਉਹ ਲੜਕੀ ਦੇ ਪੇਰੈਂਟਸ ਤੋਂ ਵਾਪਸ ਇਹ ਆਪਣੇ ਸਹੁਰੇ ਘਰ ਕੀ ਆ ਰਹੀ ਸੀ ਤੇ ਨਾਲ ਸਾਸਿ ਤੇ ਰਾਜ ਜਿਨ੍ਹਾਂ ਨੇ ਰੋਕ ਕੇ ਉਹਦੇ ਅਕੋਰਡਿੰਗ ਸਾਰਾ ਇਹਣਾ ਸਾਰਾ ਸਾਰਾ ਪਲਾਨ ਕਿਵੇਂ ਰਚਿਆ ਸੀਗਾ ਉਹਦੇ ਘਰ ਵਾਲੇ ਰਚਿਆ ਸੀ ਮਾਸਟਰ ਮਾਈਂਡ ਮਾਂ ਤੇ ਪੁੱਤ ਨੇ ਦੋਨੋਂ ਮਾਸਟਰ ਮਾਈਂਡ ਹਾਂ ਸੱਸ ਜੀ ਨੇ ਇਹ ਤੇ ਤੱਕਾ ਦਿੱਤਾ ਗਿਆ ਮਾਂ ਆਪੋ ਦੋਵੇਂ ਮੌਕੇ ਤੇ ਮਜੂਦ ਸੀ ਕਿ ਜਾਂ ਹੋ ਵੀ ਨਾ ਹੋ ਰਹੀ ਉਸਨੇ ਬਿਲਕੁਲ ਦੋਦੇ ਮਾਂ ਪੁੱਤ ਨੂੰ ਸਮਝੂਦ ਸੀ ਮੈਂ ਦੱਸਾਂਗਾ ਰਿਹਾ ਜੀ ਮਾਂ ਦਾ ਰੋਲ ਜਿਹੜਾ ਉਹ ਜਾਂਦਾ ਵੇਟਰ ਰੋਲ ਵਿੱਚ ਘੱਟ ਸੀ ਕੋਈ ਨੂੰ ਪਤਾ ਨਹੀਂ ਸਭ ਉਹ ਦੇਖੋ ਫਰਦਰ ਫਰਦਰ ਇਸ ਵੇਲੇ ਜੋ ਜੋ ਸਾਡੇ ਹੁਣ ਫਿਲਹਾਲ ਰੋਲ ਸਾਹਮਣੇ ਆਇਆ ਵੀ ਇਹਨਾਂ ਦਾ ਆਪਖ ਮਾਪੋਦਾ ਹੀ ਸੀਗਾ ਉਹਨੇ ਆਪੋ ਚ ਇਹਨਾਂ ਨੇ ਤੜਾ ਡਰਾਮਾ ਕਰਕੇ ਸਿਰ ਹੈਗਾ ਉਹ ਮਦਰ ਉਹ ਹੀ ਕਹੇ ਵੀ ਫਰਦਰ ਅਸੀਂ ਹੁਣ ਰਿਮਾਂਡ ਲਵਾਵਾਂਗੇ ਦੁਬੰਦਾ ਰਿਮਾਂਡ ਕਰਕੇ ਫਰਦਰ ਜਿਹੜੀ ਹੈ ਕਿ ਇਨਵੈਸਟੀਗੇਸ਼ਨ ਚ ਪੜਤਾਲ ਚ ਗੱਲ ਚ ਹੋ ਸਾਹਮਣੇ ਆਇਆ ਤਾਂ ਉਹਨਾਂ ਖਾਸ ਕਰਕੇ ਕਿਤੇ ਹੈ ਲੜਕੀ ਦੇ ਪਰਿਵਾਰਕ ਮੈਂਬਰ ਕਹਿ ਰਹੇ ਵੀ ਜਿਹੜੀ ਹੈਗੀ ਹੈ ਸੱਸ ਹੈਗੀ ਹੈ ਇਹਦੇ ਖਿਲਾਫ ਪਹਿਲਾਂ ਵੀ ਮਾਮਲੇ ਚ ਚ ਹੈ ਹੱਤਿਆ ਦਾ ਨਹੀਂ ਹੁਣ ਫਿਲਹਾਲ ਅਸੀਂ ਪਤਾ ਕਰ ਰਹੇ ਆ ਰਿਕਾਰਡ ਪਤਾ ਕਰ ਰਹੇ